ਸੰਗਤ ਜੀ, ਇੱਕ ਮੁੰਡਾ ਹੁੰਦਾ, ਉਹ ਵਿਆਹ ਤੋਂ ਬਾਅਦ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਨਾ ਤੇ ਆਪਣੀ ਮਾਂ ਨਾਲ ਲੜ ਕੇ ਆਪਣੀ ਮਾਂ ਨੂੰ ਆਸ਼ਰਮ ਦੇ ਵਿੱਚ ਛੱਡ ਆਉਂਦਾ। ਜਦੋਂ ਆਪਣੀ ਮਾਂ ਨੂੰ ਉਹ ਆਸ਼ਰਮ 'ਚ ਛੱਡ ਆਉਂਦਾ ਤਾਂ ਉਹਦੀ ਮਾਂ ਨੂੰ ਉੱਥੇ ਰਹਿੰਦਿਆਂ ਕਾਫੀ ਟਾਈਮ ਹੋ ਜਾਂਦਾ ਗਾ। ਜਦੋਂ ਉਹਨੂੰ ਵਾਹਵਾ ਟਾਈਮ ਹੋ ਗਿਆ ਨਾ, ਤਾਂ ਉਹ ਸੁਨੇਹਾ ਭੇਜਦੀ ਆ ਆਪਦੇ ਪੁੱਤ ਨੂੰ ਵੀ ਪੁੱਤ, ਮੈਨੂੰ ਆ ਕੇ ਮਿਲ ਜਾ ਤੇ ਮੇਰਾ ਬਹੁਤ ਦਿਲ ਕਰਦਾ ਤੈਨੂੰ ਮਿਲਣ ਨੂੰ, ਮੇਰਾ ਜੀਅ ਨਹੀਂ ਲੱਗਦਾ। ਤਾਂ ਉਹ ਪੁੱਤ ਆਪਣੀ ਮਾਂ ਦਾ ਸੁਨੇਹਾ ਦੇਖ ਕੇ ਤੇ ਆਪਣੀ ਮਾਂ ਕੋਲੇ ਮਿਲਣ ਚਲਿਆ ਜਾਂਦਾ ਗਾ। ਜਦੋਂ ਉਹ ਪੁੱਤ ਆਪਣੀ ਮਾਂ ਕੋਲੇ ਜਾਂਦਾ, ਉਹਨੂੰ ਮਿਲਦਾ ਜਾ ਕੇ, ਤਾਂ ਮਾਂ ਬਹੁਤ ਖੁਸ਼ ਹੁੰਦੀ ਆ। ਦੋਨੇ ਮਾਂ ਪੁੱਤ ਬੈਠ ਜਾਂਦੇ ਆ, ਗੱਲਾਂ ਕਰਨ ਲੱਗ ਜਾਂਦੇ ਆ। ਤਾਂ ਉਸ ਦੀ ਮਾਂ ਉਸ ਨੂੰ ਕਹਿੰਦੀ ਆ ਵੀ ਪੁੱਤ, ਇੱਥੇ ਨਾ ਗਰਮੀ ਬਹੁਤ ਆ, ਰਾਤ ਨੂੰ ਵੀ ਗਰਮੀ ਬਹੁਤ ਹੁੰਦੀ ਆ ਤੇ ਮੱਛਰ ਵੀ ਬਹੁਤ ਹੁੰਦੇ ਆ, ਵੀ ਜੇ ਤੂੰ ਇੱਥੇ ਇੱਕ ਏਸੀ ਲਵਾ ਦੇ ਨਾ ਤਾਂ ਅਸੀਂ ਰਾਤ ਨੂੰ ਸੌਖੀ ਨੀਂਦ ਸੌਂ ਜਿਆ ਕਰੀਏ। ਤਾਂ ਉਹ ਪੁੱਤ ਸੋਚਣ ਲੱਗ ਜਾਂਦਾ ਵੀ ਜਿਹੜੀ ਮਾਂ ਨੇ ਸਾਰੀ ਉਮਰ ਪੱਖੀ ਦੇ ਨਾਲ ਕੱਢਤੀ, ਉਸ ਨੂੰ ਅੱਜ ਬੁਢੇਪੇ ਵਿੱਚ ਆ ਕੇ ਏਸੀ ਦੀ ਕੀ ਲੋੜ ਪੈ ਗਈ। ਜਦੋਂ ਉਹ ਸੋਚੀ ਜਾਂਦਾ ਗਾ ਤੇ ਇੰਨੇ ਨੂੰ ਮਾਂ ਉਹਦੀ ਫਿਰ ਬੋਲ ਪੈਂਦੀ ਆ, ਕਹਿੰਦੀ ਪੁੱਤ, ਇੱਥੇ ਨਾ ਪਾਣੀ ਗੰਦਾ ਵੀ ਬਹੁਤ ਆ ਤੇ ਪਾਣੀ ਗਰਮ ਵੀ ਬਹੁਤ ਹੁੰਦਾ, ਵੀ ਜੇ ਇੱਥੇ ਇੱਕ ਫਰਿੱਜ ਲੱਗ ਜੇ ਨਾ ਤਾਂ ਸਾਨੂੰ ਠੰਡਾ ਪਾਣੀ ਪੀਣ ਨੂੰ ਮਿਲ ਜੇ, ਤਾਂ ਸਾਡਾ ਸੌਖਾ ਟਾਈਮ ਟੱਪ ਜਿਆ ਕਰੂਗਾ। ਚੰਗਾ ਪਾਣੀ ਪੀਣ ਨਾਲ ਪਾਣੀ ਪੀਤਾ ਨਹੀਂ ਜਾਂਦਾ ਜਿਹੜਾ ਗੰਦਾ ਪਾਣੀ ਹੁੰਦਾ, ਤੇ ਪਾਣੀ ਗਰਮ ਵੀ ਬਹੁਤ ਹੁੰਦਾ ਗਾ। ਉਹ ਪੁੱਤ ਫਿਰ ਸੋਚਣ ਲੱਗ ਜਾਂਦਾ। ਉਹ ਪੁੱਤ ਸੋਚਦਾ ਵੀ ਜਿਹੜੀ ਮਾਂ ਨੇ ਸਾਰੀ ਉਮਰ ਘੜੇ ਦਾ ਪਾਣੀ ਪੀਤਾ, ਤੌੜੇ ਚੋਂ ਪਾਣੀ ਪੀਤਾ, ਉਹਨੂੰ ਅੱਜ ਫਰਿੱਜ ਦੀ ਕੀ ਲੋੜ ਪੈ ਗਈ ਬੁਢੇਪੇ ਵੇਲੇ। ਇੰਨਾ ਸੋਚਦੇ ਸੋਚਦੇ ਮਾਂ ਫਿਰ ਬੋਲ ਪੈਂਦੀ ਆ। ਜਦੋਂ ਫਿਰ ਬੋਲਦੀ ਆ ਤਾਂ ਉਹ ਮਾਂ ਕਹਿੰਦੀ ਆ ਵੀ ਪੁੱਤ, ਇੱਥੇ ਨਾ ਸਾਰਾ ਦਿਨ ਲੰਘਦਾ ਨੀਗਾ ਮੇਰਾ, ਵੀ ਇਕੱਲੇ ਬੈਠਿਆਂ ਨੂੰ ਟਾਈਮ ਨਹੀਂ ਪਾਸ ਹੁੰਦਾ, ਵੀ ਜੇ ਇੱਥੇ ਇੱਕ ਕੰਧ ਤੇ ਨਾ ਇੱਕ LCD ਲੱਗ ਜੇ ਤਾਂ ਅਸੀਂ ਉਹਨੂੰ ਦੇਖ ਕੇ ਟਾਈਮ ਪਾਸ ਕਰ ਲਿਆ ਕਰੀਏ ਤੇ ਸਾਡਾ ਟਾਈਮ ਸੌਖਾ ਲੰਘ ਜੂਗਾ। ਪੁੱਤ ਫਿਰ ਸੋਚਣ ਲੱਗ ਜਾਂਦਾ ਵੀ ਜਿਹੜੀ ਮਾਂ ਨੇ ਕਦੇ ਟੀਵੀ ਨਹੀਂ ਦੇਖਿਆ ਸੀ, ਉਹਨੂੰ ਅੱਜ LCD ਦੀ ਕੀ ਲੋੜ ਪੈ ਗਈ। ਇੰਨਾ ਸੋਚਦੇ ਸੋਚਦੇ ਸੰਗਤ ਜੀ, ਉਸ ਮਾਂ ਦੀ ਨਾ ਮੌਤ ਹੋ ਜਾਂਦੀ ਆ। ਉਹ ਆਪਣੇ ਸਵਾਸ ਤਿਆਗ ਦਿੰਦੀ ਆ ਆਪਣੇ ਪੁੱਤ ਦੀਆਂ ਬਾਹਾਂ 'ਚ। ਜਦੋਂ ਉਹ ਆਪਣੇ ਸਵਾਸ ਤਿਆਗ ਦਿੰਦੀ ਆ ਤਾਂ ਉਸ ਦੀ ਇੱਕ ਮੁੱਠੀ ਬੰਦ ਹੁੰਦੀ ਆ। ਜਦੋਂ ਉਹ ਪੁੱਤ ਆਪਣੀ ਮਾਂ ਦੀ ਬੰਦ ਮੁੱਠੀ ਖੋਲ੍ਹਦਾ ਨਾ, ਤਾਂ ਉਸ ਦੇ ਵਿੱਚ ਇੱਕ ਪਰਚੀ ਹੁੰਦੀ ਆ। ਤਾਂ ਜਦੋਂ ਉਹ ਪਰਚੀ ਦੇ ਉੱਤੇ ਲਿਖਿਆ ਹੋਇਆ ਪੜ੍ਹਦਾ ਨਾ, ਤਾਂ ਫਿਰ ਉਸ ਮੁੰਡੇ ਦੀਆਂ ਅੱਖਾਂ ਭਰ ਆਉਂਦੀਆਂ। ਉਸ ਪਰਚੀ ਦੇ ਉੱਤੇ ਪਤਾ ਸੰਗਤ ਜੀ ਕੀ ਲਿਖਿਆ ਹੁੰਦਾ? ਉਸ ਦੇ ਉੱਤੇ ਲਿਖਿਆ ਹੁੰਦਾ ਵੀ ਪੁੱਤ, ਇਹ ਜਿਹੜਾ ਸਾਰਾ ਕੁਛ ਮੈਂ ਤੈਥੋਂ ਮੰਗਦੀ ਸੀ ਨਾ, ਵੀ ਇੱਕ ਏਸੀ ਲਵਾ ਦੇ ਇੱਥੇ, ਤੇ ਇੱਕ ਇੱਥੇ ਮੈਨੂੰ ਫਰਿੱਜ ਲਵਾ ਦੇ, ਤੇ ਇੱਕ ਮੈਨੂੰ ਇੱਥੇ LCD ਲਵਾ ਦੇ, ਇਹ ਮੈਂ ਆਪਣੇ ਲਈ ਨਹੀਂ ਮੰਗਦੀ ਸੀ, ਇਹ ਮੈਂ ਤੇਰੇ ਲਈ ਮੰਗਦੀ ਸੀ, ਕਿਉਂਕਿ ਜਦੋਂ ਸਮੇਂ ਨੇ ਆਪਣਾ ਫੇਰ ਲੈਣਾ ਨਾ, ਤਾਂ ਤੈਨੂੰ ਵੀ ਤੇਰੇ ਪੁੱਤ ਨੇ ਇੱਥੇ ਹੀ ਛੱਡ ਕੇ ਜਾਣਾ। ਤਾਂ ਮੈਨੂੰ ਪਤਾ ਮੇਰੇ ਪੁੱਤ ਤੋਂ ਨਾ ਤਾਂ ਗਰਮੀ ਸਹਾਰ ਹੋਣੀ ਆ, ਨਾ ਮੇਰੇ ਪੁੱਤ ਨੇ ਕਦੇ ਗਰਮ ਪਾਣੀ ਪੀਤਾ, ਤਾਂ ਉਹਨੂੰ ਠੰਡਾ ਪਾਣੀ ਪੀਣ ਵਾਸਤੇ ਫਰਿੱਜ ਵੀ ਚਾਹੀਦੀ ਆ। ਤੇ ਜਿਹੜਾ ਪੁੱਤ ਕਦੇ ਇਕੱਲਾ ਨਹੀਂ ਬੈਠਾ, LCD ਬਿਨਾਂ ਮਿੰਟ ਨਹੀਂ ਸਰਦਾ, ਤੇ ਉਹਨੂੰ LCD ਵੀ ਜ਼ਰੂਰ ਚਾਹੀਦੀ ਆ। ਸੋ ਸੰਗਤ ਜੀ, ਜਿਹੇ ਜਿਹਾ ਆਪਾਂ ਬੀਜਾਂਗੇ, ਉਹੋ ਜਿਹਾ ਹੀ ਆਪਾਂ ਵੱਢਾਂਗੇ। ਇਹ ਕਰਮਾਂ ਦਾ ਖੇਡ ਆ। ਜੇ ਆਪਾਂ ਜਿਹੇ ਜਿਹੀ ਕਰਾਂਗੇ, ਉਹੋ ਜਿਹੀ ਭਰਾਂਗੇ। ਜੇ ਆਪਾਂ ਕਿੱਕਰਾਂ ਦੇ ਬੀ ਬੀਜਾਂਗੇ ਨਾ, ਤਾਂ ਆਪਾਂ ਨੂੰ ਦਾਖਾਂ ਨਹੀਂ ਮਿਲਣੀਆਂ, ਆਪਾਂ ਨੂੰ ਕੰਡੇ ਹੀ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।